ਵਿਆਹ ਹੋਣ ਤੋਂ ਬਾਅਦ ਛੋਟੇ ਭਰਾ ਨੇ ਭਾਬੀ ਸਾਹਮਣੇ ਵੱਡੇ ਭਰਾ ਨਾਲ ਕਰ ਦਿੱਤਾ ਆਹ ਕੰਮ। ਅਕਸਰ ਹੀ ਕਿਹਾ ਜਾਂਦਾ ਹੈ ਕਿ ਭਰਾ ਭਰਾਵਾਂ ਦੀਆਂ ਬਾਹਾਂ ਹੁੰਦੇ ਨੇ, ਜਿਵੇਂ ਕਿ ਇਸ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ। ਦਰਅਸਲ ਜਦੋਂ ਵੱਡਾ ਭਰਾ ਵਿਆਹ ਹੋਣ ਤੋਂ ਬਾਅਦ ਸਟੇਜ ਤੇ ਆਪਣੀ ਘਰਵਾਲੀ ਨਾਲ ਨੱਚ ਰਿਹਾ ਹੁੰਦਾ ਏ ਤਾਂ ਉਸ ਨੂੰ ਬਹੁਤ ਗਰਮੀ ਆ ਜਾਂਦੀ ਏ। ਇਹ ਦੇਖ ਕੇ ਉਸ ਦਾ ਛੋਟਾ ਭਰਾ ਭੱਜ ਕੇ ਕੋਲ ਆਉਂਦਾ ਹੈ ਅਤੇ ਜੇਬ ਵਿੱਚੋਂ ਰੁਮਾਲ ਕੱਢ ਕੇ ਗਰਮੀ ਸਾਫ਼ ਕਰਕੇ ਜਦੋਂ ਜਾਣ ਲੱਗਦਾ ਏ ਤਾਂ ਵੱਡਾ ਭਰਾ ਉਸ ਨੂੰ ਫੜ ਕੇ ਗਲੇ ਲਗਾ ਲੈਂਦਾ ਹੈ, ਜਿਸ ਤੋਂ ਬਾਅਦ ਛੋਟਾ ਭਰਾ ਇਮੋਸ਼ਨਲ ਹੋ ਕੇ ਰੋਣ ਲੱਗ ਜਾਂਦਾ ਏ। ਸੋ ਇਸੇ ਕਰਕੇ ਤਾਂ ਕਿਹਾ ਜਾਂਦਾ ਹੈ ਕਿ ਬਹੁਤ ਕਿਸਮਤ ਵਾਲੇ ਹੁੰਦੇ ਨੇ ਉਹ ਜਿਨ੍ਹਾਂ ਕੋਲ ਭਰਾ ਹੁੰਦੇ ਨੇ। ਪਰ ਅੱਜ ਕੱਲ੍ਹ ਭਰਾਵਾਂ ਵਿੱਚ ਇਹੋ ਜਿਹਾ ਪਿਆਰ ਬਹੁਤ ਹੀ ਘੱਟ ਦੇਖਣ ਨੂੰ ਮਿਲਦਾ ਏ, ਕਿਉਂਕਿ ਦਿਨੋਂ ਦਿਨ ਲਾਲਚ ਇੰਨਾ ਵੱਧਦਾ ਜਾ ਰਿਹਾ ਏ ਕਿ ਭਰਾ ਭਰਾ ਦਾ ਵੈਰੀ ਬਣਦਾ ਜਾ ਰਿਹਾ ਏ। ਪੈਸੇ ਨੇ ਬਹੁਤ ਘਰਾਂ ਵਿੱਚ ਆਪਣਿਆਂ ਨੂੰ ਬੇਗਾਨੇ ਕਰ ਦਿੱਤਾ ਏ। ਸੋ ਹਮੇਸ਼ਾ ਆਪਣੇ ਭਰਾਵਾਂ ਦੇ ਨਾਲ ਰਹੋ। ਪੈਸੇ ਦਾ ਕੀ ਏ, ਅੱਜ ਤੁਹਾਡੇ ਕੋਲ ਏ, ਕੱਲ੍ਹ ਨੂੰ ਕਿਸੇ ਹੋਰ ਕੋਲ ਹੋਵੇਗਾ ਤੇ ਪਰਸੋਂ ਨੂੰ ਕਿਸੇ ਹੋਰ ਕੋਲ। ਸੋ ਤੁਹਾਡੇ ਕੀ ਵਿਚਾਰ ਨੇ ਕਮੈਂਟਾਂ ਵਿੱਚ ਦੇ ਕੇ ਵੀਡੀਓ ਅੱਗੇ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।